Tarsem Jassar ਨੇ ਆਪਣਾ ਫੇਸ ਆਪਣੇ ਚਾਹਣ ਵਾਲਿਆਂ ਨੂੰ ਇੱਕ ਲੰਮੇ ਟਾਈਮ ਤੋਂ ਨਹੀਂ ਦਿਖਾਇਆ। ਹਮੇਸ਼ਾ ਆਪਣੇ ਫੇਸ ਨੂੰ Tarsem Jassar ਰੁਮਾਲ ਦੇ ਨਾਲ ਕਵਰ ਕਰਕੇ ਰੱਖਦਾ ਗਾ। ਇੱਥੋਂ ਤੱਕ ਕਿ Tarsem Jassar ਤੇ ਕੁਲਵੀਰ ਝਿੰਜਰ ਦਾ ਜੋ Song ਆਇਆ ਸੀ, ਉਸ ਦੇ ਵਿੱਚ ਵੀ Tarsem Jassar ਨੇ ਆਪਣਾ ਫੇਸ ਆ ਜਿਹੜਾ ਕਿ ਉਹ ਕਵਰ ਕਰਕੇ ਰੱਖਿਆ ਸੀਗਾ।
ਯਾਰੀਆਂ ਦੇ ਸਰਦਾਰੀਆਂ ਦੇ ਕਿੱਸੇ ਦੂਰ ਦੂਰ ਚੱਲਦੇ ਨੀ ਸਾਡੇ ਯਾਰੀਆਂ ਦੇ, ਨੀ ਸਾਡੇ ਯਾਰੀਆਂ ਦੇ।
ਤੇ ਜਿਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਕਮੈਂਟ ਆਉਂਦੇ ਨੇ Tarsem Jassar ਦੀ ਹਰ ਇੱਕ ਪੋਸਟ ਦੇ ਨੀਚੇ, ਜੋ ਵੀ ਉਹ ਪੋਸਟ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਅਪਲੋਡ ਕਰਦਾ ਹੈਗਾ Face Cover ਕਰਕੇ, ਕਿ ਤੁਸੀਂ ਇਹ ਫੇਸ ਕਿਉਂ ਕਵਰ ਕੀਤਾ ਹੋਇਆ ਹੈਗਾ। ਸੋ ਉੱਥੇ ਹੀ Tarsem Jassar ਦੇ ਜਿਗਰੀ ਯਾਰ ਕੁਲਵੀਰ ਝਿੰਜਰ ਦੀਆਂ ਪੋਸਟਾਂ ਨੀਚੇ ਵੀ ਕਮੈਂਟ ਕੀਤੇ ਜਾ ਰਹੇ ਕਿ ਤਰਸੇਮ ਬਾਈ ਨੇ ਆਪਣਾ ਫੇਸ ਕਿਉਂ ਕਵਰ ਕੀਤਾ ਹੈਗਾ। ਤਾਂ ਕੁਲਵੀਰ ਝਿੰਜਰ ਨੇ ਇੱਕ ਕਮੈਂਟ ਦਾ ਰਿਪਲਾਈ ਕੀਤਾ, ਨਵੀਂ ਲੁੱਕ ਆ ਗਈ ਇੱਕ ਨਵੀਂ ਮੂਵੀ ਲਈ। ਨਾਲ ਦੀ ਨਾਲ Tarsem Jassar ਨੇ ਵੀ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਪੋਸਟ ਸਾਂਝੀ ਕਰੀ, ਜਿਹਦੇ ਵਿੱਚ Tarsem Jassar ਨੇ ਦੱਸਿਆ ਕਿ ਮਸਤਾਨੇ ਤੋਂ ਬਾਅਦ ਹੁਣ ਆਉਣ ਵਾਲੀ ਮੂਵੀ ਹੈ ਜਿਹੜੀ ਕਿ ਉਹ ਨੈਕਸਟ ਈਅਰ ਰਿਲੀਜ਼ ਹੋਵੇਗੀ। ਮੈਂ ਮੂਵੀ ਦੇ ਉੱਪਰ ਬਹੁਤ ਲੰਮੇ ਟਾਈਮ ਤੋਂ ਕੰਮ ਕਰ ਰਿਹਾ ਗਾ, ਇਸ ਦੇ ਵਿੱਚ ਮੈਂ ਬਹੁਤ ਮਿਹਨਤ ਲਾ ਰਿਹਾ ਗਾ। ਮੈਨੂੰ ਪਤਾ ਕਿ ਤੁਸੀਂ ਸਾਰੇ ਜਾਣੇ ਮੈਨੂੰ ਦੇਖਣਾ ਪਸੰਦ ਕਰਦੇ ਹੋਗੇ ਤੇ ਮੈਂ ਆਪਣਾ ਫੇਸ ਮੂਵੀ ਦੇ ਕਰਕੇ ਨਹੀਂ ਰਿਵੀਲ ਕਰ ਸਕਦਾ। ਨਾਲ ਦੀ ਨਾਲ Tarsem Jassar ਨੇ ਇਹ ਵੀ ਕਿਹਾ ਕਿ ਮੈਂ ਹੋਰਾਂ ਸਿੰਗਰਾਂ ਐਕਟਰਾਂ ਵਾਂਗੂ ਸਾਲ ਦੇ ਵਿੱਚ 3 ਤੋਂ 4 ਮੂਵੀਆਂ ਵੀ ਕਰ ਸਕਦਾ ਗਾ, ਪਰ ਮੈਂ ਇੱਕ ਵਧੀਆ ਪ੍ਰੋਜੈਕਟ ਹਿਸਟਰੀ ਦੇ ਉੱਪਰ ਮੂਵੀ ਕਰਨੀ ਚਾਹੁੰਦਾ ਗਾ ਤੇ ਮੈਂ ਉਸ ਮੂਵੀ ਦੇ ਉੱਪਰ ਹੀ ਹੁਣ ਕੰਮ ਕਰ ਰਿਹਾ ਗਾ। ਬਾਕੀ ਕਿਹਨੂੰ ਕਿਹਨੂੰ ਵੇਟ ਆ Tarsem Jassar ਦੀ ਆਉਣ ਵਾਲੀ ਮੂਵੀ ਦੀ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।